ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਮੰਤਰੀ ਮੰਡਲ 'ਚ ਫੇਰ ਬਦਲ ਬਾਰੇ। ਦੋਸਤੋ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ 2.5 ਸਾਲ ਮੁਕੰਮਲ ਹੋ ਚੁੱਕੇ ਨੇ ਤੇ 2.5 ਸਾਲਾਂ 'ਚ ਪਾਰਟੀ ਵੱਲੋਂ ਦਾਅਵੇ ਤਾਂ ਬਹੁਤ ਵੱਡੇ ਵੱਡੇ ਕੀਤੇ ਜਾਂਦੇ ਨੇ ਵੀ ਕਿ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਣ ਲਈ, ਸਿਹਤ ਸਹੂਲਤਾਂ ਦੇਣ ਲਈ, ਸਿੱਖਿਆ ਦੇ ਵਿੱਚ, ਹੋਰ ਵੱਖ-ਵੱਖ ਖੇਤਰਾਂ ਦੇ ਵਿੱਚ ਵੱਡੀ ਗਿਣਤੀ 'ਚ ਕੰਮ ਕੀਤੇ ਨੇ ਤੇ ਇਤਿਹਾਸਕ ਕੰਮਾਂ ਦਾ ਉਹ ਦਾਅਵਾ ਕਰਦੇ ਨੇ। ਪਰ ਜੇ ਦੇਖੀਏ ਤਾਂ ਨਾਲ ਨਾਲ ਜਿੱਥੇ ਇੱਕ ਪਾਸੇ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਹੈ, ਉੱਥੇ ਦੂਜੇ ਪਾਸੇ ਆਮ ਆਦਮੀ ਪਾਰਟੀ 'ਚ ਇੱਕ ਹੋਰ ਇਤਿਹਾਸਕ ਕੰਮ ਸਾਨੂੰ ਦੇਖਣ ਨੂੰ ਮਿਲੇ ਨੇ ਵੀ ਆਮ ਆਦਮੀ ਪਾਰਟੀ ਦੇ 2.5 ਸਾਲਾਂ ਦੇ ਵਿੱਚ ਜਿਹੜਾ ਚੌਥਾ ਫੇਰ ਬਦਲ ਹੋਣ ਜਾ ਰਿਹਾ ਹੈ ਪੰਜਾਬ ਮੰਤਰੀ ਮੰਡਲ 'ਚ। ਇਹ ਵੀ ਸ਼ਾਇਦ ਪਹਿਲੀ ਵਾਰੀ ਹੋਵੇਗਾ ਵੀ ਕਿ 2.5 ਸਾਲਾਂ 'ਚ ਇੰਨੀ ਵਾਰ ਜਿਹੜਾ ਮੰਤਰੀ ਮੰਡਲ ਸਾਨੂੰ ਫੇਰ ਬਦਲ ਦੇਖਣ ਨੂੰ ਮਿਲਿਆ ਹੋਵੇ। ਤੇ ਹੁਣ ਜਿਹੜਾ ਪੰਜਾਬ ਮੰਤਰੀ ਮੰਡਲ 'ਚੋਂ 4 ਮੰਤਰੀਆਂ ਦੀ ਛੁੱਟੀ ਕੀਤੀ ਜਾ ਰਹੀ ਹੈ ਤੇ 5 ਨਵੇਂ ਚਿਹਰਿਆਂ ਨੂੰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਦੋਸਤੋ, ਜੇ ਨਜ਼ਰ ਮਾਰੀਏ ਤਾਂ ਪੰਜਾਬ ਮੰਤਰੀ ਮੰਡਲ 'ਚ ਇਸ ਸਮੇਂ 15 ਕੈਬਨਿਟ ਮੰਤਰੀ ਨੇ, ਜਿਨ੍ਹਾਂ ਦੇ ਵਿੱਚੋਂ ਜਿਹੜਾ 4 ਦੀ ਛੁੱਟੀ ਹੋ ਰਹੀ ਹੈ ਤੇ 4 ਦੀ ਛੁੱਟੀ ਹੋਣ ਵਾਲਿਆਂ ਵਿੱਚ ਚੇਤਨ ਸਿੰਘ ਜੋੜੇਮਾਜਰਾ, ਬ੍ਰਹਮ ਸ਼ੰਕਰ ਜਿੰਪਾ, ਬਲਕਾਰ ਸਿੰਘ ਅਤੇ ਅਨਮੋਲ ਗਗਨ ਮਾਨ ਸ਼ਾਮਲ ਨੇ, ਜਿਨ੍ਹਾਂ ਦੀ ਕੈਬਨਿਟ 'ਚ ਛੁੱਟੀ ਹੋ ਗਈ ਹੈ। ਇਹਨਾਂ ਤੋਂ ਕੱਲ੍ਹ ਅਸਤੀਫੇ ਲੈ ਲਏ ਸੀਗੇ ਤੇ ਹੁਣ ਅੱਜ ਜਿਹੜਾ ਹੈਗਾ 5 ਹੋਰ ਨਵੇਂ ਮੰਤਰੀ ਜਿਹੜੇ ਨੇ ਸ਼ਾਮਲ ਹੋਣ ਜਾ ਰਹੇ ਨੇ। ਜੇਕਰ ਦੇਖੀਏ ਤਾਂ ਨਵੇਂ ਚਿਹਰਿਆਂ ਦੇ ਵਿੱਚ ਲਹਿਰਾ ਗੱਗਾ ਤੋਂ ਵਿਧਾਇਕ ਜਿਹੜੇ ਨੇ ਬਰਿੰਦਰ ਕੁਮਾਰ ਗੋਇਲ, ਸ਼ਾਮ 84 ਤੋਂ ਵਿਧਾਇਕ ਡਾਕਟਰ ਰਵੀਜੋਤ ਸਿੰਘ, ਖੰਨਾ ਤੋਂ ਵਿਧਾਇਕ ਤਰੁਣਪ੍ਰੀਤ ਸੌਂਦ, ਜਲੰਧਰ ਪੱਛਮੀ ਤੋਂ ਮਹਿੰਦਰ ਭਗਤ, ਜੋ ਕਿ ਹਾਲ ਹੀ ਦੇ ਵਿੱਚ ਜਲੰਧਰ ਪੱਛਮੀ ਦੀ ਜਿਮਨੀ ਚੋਣ ਜਿੱਤ ਕੇ ਆਏ ਨੇ। ਇਹ ਪਹਿਲਾਂ ਭਾਜਪਾ 'ਚ ਸੀਗੇ, ਭਾਜਪਾ 'ਚ ਆਮ ਆਦਮੀ ਪਾਰਟੀ 'ਚ ਆਏ ਤੇ ਹੁਣ ਇਹ ਚੋਣ ਜਿੱਤੇ ਸੀ, ਜਿਨ੍ਹਾਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਸਾਹਨੇਵਾਲ ਤੋਂ ਵਿਧਾਇਕ ਹਰਦੀਪ ਸਿੰਘ ਮੁੰਡੀਆਂ। ਇਹਨਾਂ 5 ਚਿਹਰਿਆਂ ਨੂੰ ਜਿਹੜਾ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ, ਜਿਨ੍ਹਾਂ ਨੂੰ ਪੰਜਾਬ ਦੇ ਰਾਜਪਾਲ ਸ਼੍ਰੀ ਗੁਲਾਬ ਚੰਦ ਕਟਾਰੀਆ ਵੱਲੋਂ ਕੁਝ ਮਿੰਟਾਂ ਬਾਅਦ, ਜੇ ਦੇਖੀਏ ਤਾਂ 5 ਵਜੇ ਦਾ ਸਹੁੰ ਚੁੱਕ ਸਮਾਗਮ ਰੱਖਿਆ ਹੋਇਆ ਹੈ, 5 ਵਜੇ ਸਹੁੰ ਚੁਕਾਣਗੇ। ਇਹ ਹਾਲ ਦੀ ਘੜੀ ਜਿਹੜਾ ਹੁਣ ਤੱਕ ਦਾ ਪਤਾ ਲੱਗਿਆ ਵੀ ਇਸ ਵਿਉਂਤਬੰਦੀ ਨਾਲ ਆਮ ਆਦਮੀ ਪਾਰਟੀ ਕੰਮ ਕਰਨ ਜਾ ਰਹੀ ਹੈ। ਤੇ ਇਸ ਦੇ ਨਾਲ ਹੀ ਜੇ ਦੇਖੀਏ ਤਾਂ ਇਹ 5 ਨਵੇਂ ਚਿਹਰੇ ਸ਼ਾਮਲ ਹੋਣ ਤੋਂ ਬਾਅਦ ਪੰਜਾਬ ਦੀ ਕੈਬਨਿਟ ਦੇ ਵਿੱਚ 16 ਮੰਤਰੀ ਜਿਹੜੇ ਨੇ ਹੋ ਚੁੱਕੇ ਨੇ।
ਦੋਸਤੋ, ਇੱਕ ਚੀਜ਼ ਹੋਰ ਦੇਖਣ ਵਾਲੀ ਗੱਲ ਹੈ, ਪਹਿਲਾਂ ਤਾਂ ਵੀ ਪੰਜਾਬ ਮੰਤਰੀ ਮੰਡਲ ਦੇ ਵਿੱਚ ਡੇਢ ਦਰਜਨ ਵੀ ਕਿ 17 ਤੋਂ 18 ਮੰਤਰੀ ਜਿਹੜੇ ਨੇ ਸ਼ਾਮਲ ਕੀਤੇ ਜਾ ਸਕਦੇ ਨੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ 2.5 ਸਾਲ ਬੀਤ ਜਾਣ ਤੱਕ ਹਲੇ ਤੱਕ ਮੰਤਰੀ ਮੰਡਲ ਹੀ ਪੂਰਾ ਨਹੀਂ ਕੀਤਾ ਗਿਆ ਕਿ ਮੰਤਰੀ ਮੰਡਲ 'ਚ 18 ਚਿਹਰਿਆਂ ਨੂੰ ਸ਼ਾਮਲ ਕੀਤਾ ਜਾ ਸਕਦਾ ਹੈ। ਤੇ ਪਹਿਲਾਂ 14 ਸੀ, ਫਿਰ 15 ਹੋ ਗਈ ਤੇ ਹੁਣ ਵੀ 16 ਹੈ। ਮਤਲਬ ਅਸੀਂ ਕਹਿ ਸਕਦੇ ਹਾਂ ਕਿ ਹਲੇ ਵੀ ਦੋ ਚਿਹਰੇ ਹੋਰ ਜਿਹੜੇ ਨੇ ਉਹ ਸ਼ਾਮਲ ਹੋ ਸਕਦੇ ਨੇ। ਤਾਂ ਦੇਖਣ ਵਾਲੀ ਗੱਲ ਹੋਵੇਗੀ ਕਿ ਮੰਤਰੀ ਮੰਡਲ ਨੂੰ ਆਮ ਆਦਮੀ ਪਾਰਟੀ ਪੂਰਾ ਕਰਦੀ ਹੈ ਜਾਂ ਨਹੀਂ ਕਰਦੀ, ਇੱਕ ਤਾਂ ਦੇਖਣ ਵਾਲੀ ਗੱਲ ਇਹ ਹੋਵੇਗੀ। ਤੇ ਨਾਲ ਹੀ ਦੂਜੀ ਗੱਲ ਹੋਰ ਹੈ ਵੀ ਕਿ ਅੱਜ ਅਨਮੋਲ ਗਗਨ ਮਾਨ ਦੀ ਛੁੱਟੀ ਹੋਣ ਦੇ ਨਾਲ ਹੀ ਦੇਖੀਏ ਤਾਂ ਪੰਜਾਬ ਕੈਬਨਿਟ 'ਚ ਜਿਹੜੀ ਔਰਤਾਂ ਦੀ ਗਿਣਤੀ 2 ਸੀ, ਉਹ ਘਟ ਕੇ ਹੁਣ ਇੱਕੋ ਰਹਿ ਗਈ ਹੈ। ਹੁਣ ਡਾਕਟਰ ਬਲਜੀਤ ਕੌਰ ਹੀ ਹੈ ਇੱਕ ਇਕਲੌਤੇ ਔਰਤ ਜਿਹੜੇ ਨੇ ਵਿਧਾਇਕ ਨੇ ਜਿਹੜੇ ਮੰਤਰੀ ਮੰਡਲ 'ਚ ਸ਼ਾਮਲ ਨੇ ਤੇ ਅਨਮੋਲ ਗਗਨ ਮਾਨ ਦੂਜੇ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਅੱਜ ਉਹਨਾਂ ਦੀ ਛਾਂਟੀ ਕਰ ਦਿੱਤੀ ਗਈ ਹੈ। ਪਰ ਦੋਸਤੋ, ਇੱਕ ਚੀਜ਼ ਸਭ ਦੇ ਹੀ ਬੜਾ ਸੋਚਾਂ 'ਚ ਪਈ ਹੋਈ ਹੈ ਕਿ ਆਖਿਰਕਾਰ ਇਹ ਛਾਂਟੀ ਕਿਉਂ ਕੀਤੀ ਗਈ ਹੈ, ਇਸ ਦੇ ਪਿੱਛੇ ਕੀ ਕਾਰਨ ਨੇ। ਇਹ ਸਭ ਦੇ ਹੀ ਮਨਾਂ 'ਚ ਇੱਕ ਸਵਾਲ ਬਣ ਰਿਹਾ ਹੈ, ਕਿਉਂਕਿ ਭਾਵੇਂ ਸਾਡੇ ਸੂਬੇ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਇਹ ਚਰਚਾਵਾਂ ਤਾਂ ਚੱਲ ਰਹੀਆਂ ਸੀ, ਇਹ ਚਰਚਾਵਾਂ ਅਸਲ 'ਚ ਲੋਕ ਸਭਾ ਚੋਣਾਂ ਦੇ ਨਤੀਜੇ ਆਉਣ ਤੋਂ ਬਾਅਦ ਸ਼ੁਰੂ ਹੋਈਆਂ ਸੀ, ਜਦੋਂ ਆਮ ਆਦਮੀ ਪਾਰਟੀ ਦਾਅਵੇ ਤਾਂ ਪੰਜਾਬ ਦੇ ਵਿੱਚ ਕਰਦੀ ਸੀ ਕਿ 13 ਸੀਟਾਂ ਜਿੱਤਾਂਗੇ ਅਸੀਂ, ਜਾਂ 13-0 ਦਾ ਦਾਅਵਾ ਕਰਦੀ ਸੀ ਤੇ ਸਿਮਟ ਕੇ 3 ਸੀਟਾਂ ਤੇ ਰਹਿ ਗਈ ਸੀ, 10 ਸੀਟਾਂ ਉਹ ਹਾਰ ਗਈ ਸੀ। ਵੀ ਕਿ ਉਸ ਤੋਂ ਬਾਅਦ ਤੋਂ ਹੀ ਲਗਾਤਾਰ ਚਰਚਾਵਾਂ ਦਾ ਦੌਰ ਸ਼ੁਰੂ ਹੋ ਗਿਆ ਸੀ ਵੀ ਆਮ ਆਦਮੀ ਪਾਰਟੀ 'ਚ ਕਿਸੇ ਸਮੇਂ ਵੀ ਫੇਰ ਬਦਲ ਹੋ ਸਕਦਾ ਹੈ ਤੇ ਉਹ ਪਿਛਲੇ ਕਾਫੀ ਮਹੀਨਿਆਂ ਤੋਂ ਜਿਹੜਾ ਲਗਾਤਾਰ ਲਟਕਦਾ ਆ ਰਿਹਾ ਸੀ ਤੇ ਇਹ ਇੱਕਦਮ ਕੱਲ੍ਹ ਸ਼ਾਮੀ ਫੈਸਲਾ ਲਿਆ ਗਿਆ ਵੀ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰ ਬਦਲ ਹੋ ਰਿਹਾ ਹੈ, 4 ਮੰਤਰੀਆਂ ਦੀ ਛੁੱਟੀ ਹੋ ਰਹੀ ਹੈ ਤੇ 5 ਨੂੰ ਸ਼ਾਮਲ ਕੀਤਾ ਜਾ ਰਿਹਾ। ਇਹ ਇੱਕਦਮ ਜਿਹੜਾ ਕੱਲ੍ਹ ਫੈਸਲਾ ਲਿਆ ਜਾਂਦਾ ਤੇ ਤੁਰਤੀ ਫੁਰਤੀ ਦੇ ਵਿੱਚ ਇਹ ਸਾਰਾ ਕੁਝ ਹੁੰਦਾ ਦਿਖਾਈ ਦਿੰਦਾ ਹੈ। ਪਰ ਨਾਲ ਹੀ ਨਾਲ ਹਲੇ ਸਭ ਦੇ ਮਨਾਂ 'ਚ ਇੱਕ ਇਹ ਵੀ ਹਲੇ ਤੱਕ ਸਵਾਲ ਬਣਿਆ ਹੋਇਆ ਵੀ ਕਿ ਆਖਿਰਕਾਰ ਇਹ ਜਿਹੜੇ ਨਵੇਂ 5 ਮੰਤਰੀ ਸ਼ਾਮਲ ਕੀਤੇ ਗਏ ਨੇ, ਇਹਨਾਂ ਦੇ ਵਿੱਚ ਕੀ ਕਾਰਨ ਹੋ ਸਕਦੇ ਨੇ, ਕਿਵੇਂ ਕੀ, ਕਿਉਂਕਿ ਕਈ ਤਰ੍ਹਾਂ ਦੇ ਕਿਆਸ ਤਾਂ ਪਹਿਲੇ ਦਿਨ ਤੋਂ ਲਾਏ ਜਾ ਰਹੇ ਸੀ। ਜਿਸ ਦਿਨ 2022 ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਪਹਿਲਾਂ ਉਸ ਸਮੇਂ ਸਭ ਦਾ ਇੱਕ ਕੈਲਕੂਲੇਸ਼ਨ ਸੀ, ਸਭ ਦਾ ਮਨ ਜਿਹੜਾ ਹੈਗਾ ਸਾਰੇ ਹਿਸਾਬ ਲਾ ਰਹੇ ਸੀ ਵੀ ਜਿਹੜੇ ਵੀ ਵਿਧਾਇਕਾਂ ਨੇ ਪੰਜਾਬ ਦੀ ਸਿਆਸਤ ਦੇ ਵੱਡੇ ਚਿਹਰਿਆਂ ਨੂੰ ਹਰਾਇਆ, ਉਹਨਾਂ ਨੂੰ ਜਿਹੜਾ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾ ਸਕਦਾ ਹੈ, ਪਰ ਉਹ ਨਹੀਂ ਹੋਇਆ। ਜਿਹੜੇ ਦੂਜੀ ਵਾਰ ਵਿਧਾਇਕ ਬਣ ਕੇ ਆਏ ਸੀ, ਉਹਨਾਂ 'ਚ ਕੁਝ ਚਿਹਰਿਆਂ ਨੂੰ ਜ਼ਰੂਰ ਸ਼ਾਮਲ ਕੀਤਾ ਗਿਆ ਸੀ, ਚਾਹੇ ਉਸ ਦੇ ਵਿੱਚ ਹਰਪਾਲ ਸਿੰਘ ਚੀਮਾ ਸੀ, ਅਮਨ ਅਰੋੜਾ ਸੀ, ਮੀਤ ਹੇਅਰ ਸੀਗੇ, ਉਹਨਾਂ ਨੂੰ ਜਿਹੜਾ ਜ਼ਰੂਰ ਕੈਬਨਿਟ ਦੇ ਵਿੱਚ ਜਗ੍ਹਾ ਮਿਲੀ ਸੀ। ਪਰ ਜਿਹੜੀ ਉਹ ਗੱਲਾਂ ਕਰਦੇ ਆ ਰਹੇ ਸੀ ਵੀ ਕਿ ਜਿਹਨਾਂ ਨੇ ਵੱਡੇ ਥੰਮਾਂ ਨੂੰ ਹਰਾਇਆ ਜਾਂ ਵੱਡੇ ਚਿਹਰਿਆਂ ਨੂੰ ਹਰਾਇਆ, ਉਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇਗਾ, ਉਹ ਨਹੀਂ ਮਿਲਿਆ ਸੀ। ਤੇ ਹੁਣ ਲਗਾਤਾਰ ਦੂਜੀ ਗੱਲ ਇਹ ਆ ਰਹੀ ਸੀ ਲੋਕ ਸਭਾ ਚੋਣਾਂ ਤੋਂ ਬਾਅਦ ਵੀ ਜਿਹੜਿਆਂ ਦੇ ਵਿਧਾਇਕਾਂ ਦੇ ਹਲਕਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡੀ ਮਾਤਰਾ ਦੇ ਵਿੱਚ ਲੀਡ ਮਿਲੀ ਹੈ ਜਾਂ ਵਾਧੂ ਵੋਟਾਂ ਪਈਆਂ ਨੇ, ਉਹਨਾਂ ਨੂੰ ਮੰਤਰੀ ਮੰਡਲ 'ਚ ਸ਼ਾਮਲ ਕੀਤਾ ਜਾਵੇਗਾ, ਉਹ ਵੀ ਕੁਝ ਹੁੰਦਾ ਦਿਖਾਈ ਨਹੀਂ ਦਿੱਤਾ। ਹਾਲਾਂਕਿ ਜਲੰਧਰ ਪੱਛਮੀ ਤੋਂ ਜਿਹੜੇ ਵਿਧਾਇਕ ਨੇ ਮਹਿੰਦਰ ਭਗਤ, ਉਹਨਾਂ ਦਾ ਜ਼ਰੂਰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਸਾਨੂੰ ਜੋ ਅੰਦਰਲੇ ਖਾਤੇ ਸੂਤਰਾਂ ਤੋਂ ਪਤਾ ਲੱਗਿਆ ਵੀ ਕਿ ਆਮ ਆਦਮੀ ਪਾਰਟੀ ਨੇ ਜਦੋਂ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਵਾਇਆ ਸੀ, ਉਦੋਂ ਹੀ ਵਾਅਦਾ ਕਰ ਦਿੱਤਾ ਸੀ ਵੀ ਕਿ ਜੇਕਰ ਉਹ ਜਿੱਤਦੇ ਨੇ ਤਾਂ ਉਹਨਾਂ ਨੂੰ ਜ਼ਰੂਰ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤਾ ਜਾਵੇਗਾ। ਇਹੀ ਉਹਨਾਂ ਨੂੰ ਜ਼ਰੂਰ ਭਰੋਸਾ ਦਵਾ ਕੇ ਪਾਰਟੀ ਦੇ ਵਿੱਚ ਲਿਆਂਦਾ ਗਿਆ ਸੀਗਾ ਤੇ ਉਹਨਾਂ ਨੂੰ ਜ਼ਰੂਰ ਮੰਤਰੀ ਮੰਡਲ 'ਚ ਲਿਆ ਗਿਆ, ਪਰ ਬਾਕੀਆਂ ਦਾ ਹਲੇ ਤੱਕ ਜਿਹੜਾ ਨਹੀਂ ਪਤਾ ਲੱਗ ਸਕਿਆ। ਪਰ ਇਸ ਦੇ ਨਾਲ ਹੀ ਜੇਕਰ ਅਸੀਂ ਦੇਖੀਏ ਤਾਂ ਪੰਜਾਬ 'ਚ ਜਿਵੇਂ ਤੁਹਾਨੂੰ ਦੱਸਿਆ ਪਹਿਲਾਂ 15 ਕੈਬਨਿਟ ਮੰਤਰੀ ਸੀ, ਵੱਖ-ਵੱਖ ਜ਼ਿਲ੍ਹਿਆਂ 'ਚ ਸੀਗੇ, ਤੇ ਪਰ ਲੁਧਿਆਣਾ ਜ਼ਿਲ੍ਹੇ 'ਚ ਦੇਖੀਏ ਤਾਂ ਲੁਧਿਆਣਾ ਜ਼ਿਲ੍ਹੇ ਨੂੰ ਹਲੇ ਤੱਕ ਕੋਈ ਵੀ ਨੁਮਾਇੰਦਗੀ ਨਹੀਂ ਮਿਲੀ ਸੀ, ਜਦੋਂ ਕਿ ਲੁਧਿਆਣਾ ਪੰਜਾਬ ਦਾ ਇੱਕ ਵੱਡਾ ਜ਼ਿਲ੍ਹਾ ਅਸੀਂ ਮੰਨ ਸਕਦੇ ਹਾਂ। ਪਰ ਹੁਣ ਇਸ ਕੈਬਨਿਟ ਦੇ ਫੇਰਬਦਲ ਦੇ ਨਾਲ ਹੀ ਜਿਹੜਾ ਹੈਗਾ ਲੁਧਿਆਣਾ ਜ਼ਿਲ੍ਹੇ ਦੇ ਦੋ ਚਿਹਰਿਆਂ ਨੂੰ ਕੈਬਨਿਟ ਦੇ ਵਿੱਚ ਸ਼ਾਮਲ ਕੀਤਾ ਗਿਆ, ਇੱਕ ਤਾਂ ਹਰਦੀਪ ਸਿੰਘ ਮੁੰਡੀਆਂ ਨੂੰ, ਇੱਕ ਤਰੁਣਪ੍ਰੀਤ ਸਿੰਘ ਸੋਂਦ ਨੂੰ। ਇਹ ਦੋਵੇਂ ਜਿਹੜੇ ਨੇ ਕੈਬਨਿਟ ਦੇ ਵਿੱਚ ਸ਼ਾਮਲ ਹੋਏ ਨੇ। ਪਰ ਜੇ ਹਲੇ ਵੀ ਦੇਖੀਏ ਤਾਂ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਜ਼ਿਲ੍ਹੇ ਨੇ ਜਿਹੜੇ ਬਕਾਇਆ ਨੇ, ਜਿਨ੍ਹਾਂ ਦੇ ਕਿਸੇ ਵੀ ਮੰਤਰੀ ਨੂੰ ਨੁਮਾਇੰਦਗੀ ਜਿਹੜੀ ਹੈਗੀ ਹੈ ਉਹ ਨਹੀਂ ਮਿਲੀ, ਤੇ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਵੀ ਕਿ ਉਹਨਾਂ ਨੂੰ ਨੁਮਾਇੰਦਗੀ ਮਿਲ ਸਕਦੀ ਹੋਵੇ, ਜਿਸ ਦੇ ਵਿੱਚ ਚਾਹੇ ਅਸੀਂ ਦੇਖ ਲਈਏ ਬਠਿੰਡਾ ਦੀ ਗੱਲ ਕਰ ਲਈਏ, ਫਾਜ਼ਿਲਕਾ ਦੀ, ਫਿਰੋਜ਼ਪੁਰ, ਮੋਗਾ, ਬਰਨਾਲਾ, ਮਲੇਰਕੋਟਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਕਪੂਰਥਲਾ, ਨਵਾਂ ਸ਼ਹਿਰ, ਗੁਰਦਾਸਪੁਰ, ਇਹ ਇਹੋ ਜਿਹੇ ਜ਼ਿਲ੍ਹੇ ਨੇ ਜਿੱਥੇ ਹਲੇ ਤੱਕ ਜਿਹੜਾ ਕਿਸੇ ਵੀ ਵਿਧਾਇਕ ਨੂੰ ਕੈਬਨਿਟ 'ਚ ਸ਼ਾਮਲ ਨਹੀਂ ਕੀਤਾ ਜਾ ਸਕਿਆ। ਪਰ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੋਵੇਗੀ ਵੀ ਕਿ ਪੰਜਾਬ ਮੰਤਰੀ ਮੰਡਲ 'ਚ ਜਿਹੜਾ ਫੇਰ ਬਦਲ ਹੋ ਰਿਹਾ ਹੈ, ਹੁਣ ਤੋਂ ਕੁਝ ਮਿੰਟਾਂ ਬਾਅਦ ਨਵੇਂ ਚਿਹਰੇ ਸਹੁੰ ਚੁੱਕ ਰਹੇ ਨੇ, ਪੰਜਾਬ ਦੇ ਰਾਜਪਾਲ ਉਹਨਾਂ ਨੂੰ ਸਹੁੰ ਚੁਕਾਉਣਗੇ। ਤੇ ਨਾਲ ਹੀ ਹੁਣ ਇੱਕ ਖਬਰਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸਿਰਫ ਮੰਤਰੀ ਮੰਡਲ 'ਚ ਫੇਰ ਬਦਲ ਹੀ ਨਹੀਂ ਹੋਇਆ, ਮੰਤਰੀਆਂ ਦੇ ਵਿਭਾਗ ਤੱਕ ਵੀ ਜਿਹੜੇ ਨੇ ਉਹ ਬਦਲੇ ਜਾ ਸਕਦੇ ਨੇ, ਕਿਉਂਕਿ ਪੰਜ ਨਵੇਂ ਚਿਹਰੇ ਸ਼ਾਮਲ ਹੋਏ ਨੇ, ਇਹਨਾਂ ਨੂੰ ਤਾਂ ਵਿਭਾਗ ਦੇਣੇ ਹੀ ਦੇਣੇ ਨੇ, ਪੋਰਟਫੋਲੀਓ ਅਨਾਉਂਸ ਹੋਣਾ ਹੀ ਹੋਣਾ। ਤੇ ਇਸ ਦੇ ਨਾਲ ਹੀ ਜਿਹੜੇ ਕੈਬਨਿਟ ਦੇ ਵਿੱਚ 11 ਚਿਹਰੇ ਰਹਿ ਗਏ, ਉਹਨਾਂ ਦੇ ਵਿਭਾਗਾਂ 'ਚ ਵੀ ਕਿਤੇ ਨਾ ਕਿਤੇ ਹਿੱਲ ਹੁੱਜਤ ਹੁੰਦੀ ਦਿਖ ਸਕਦੀ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇੱਕ ਅਜਿਹੇ ਆਗੂ ਨੇ ਜਿਨ੍ਹਾਂ ਕੋਲ ਲਗਭਗ 2 ਦਰਜਨ ਦੇ ਕਰੀਬ ਮਹਿਕਮੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਮਹਿਕਮਿਆਂ 'ਚ ਵੀ ਕਟੌਤੀ ਹੋ ਸਕਦੀ ਹੈ, ਹੋ ਸਕਦਾ ਉਹਨਾਂ ਦੇ ਵਿਭਾਗਾਂ ਨੂੰ ਇਹਨਾਂ ਨਵੇਂ ਚਿਹਰਿਆਂ ਦੇ ਵਿੱਚ ਵੀ ਤਕਸੀਮ ਕੀਤਾ ਜਾਵੇ। ਪਰ ਇਹ ਸਭ ਕੁਝ ਤਾਂ ਕੁਝ ਸਮੇਂ ਬਾਅਦ ਹੀ ਜਿਹੜਾ ਹੈਗਾ ਕਲੀਅਰ ਹੋਵੇਗਾ। ਪਰ ਅਸੀਂ ਆਸ ਇਹੀ ਕਰਦੇ ਹਾਂ ਵੀ ਕਿ ਜਿਹੜੇ ਨਵੇਂ ਚਿਹਰੇ ਆਮ ਆਦਮੀ ਪਾਰਟੀ ਦੀ ਕੈਬਨਿਟ ਦੇ ਵਿੱਚ ਆਏ ਨੇ, ਪੰਜਾਬ ਸਰਕਾਰ ਦੀ ਕੈਬਨਿਟ 'ਚ ਸ਼ਾਮਲ ਹੋਏ ਨੇ, ਇਹ ਪੰਜਾਬ ਦੇ ਹਿੱਤ ਦੇ ਵਿੱਚ ਵੱਡੀ ਗਿਣਤੀ 'ਚ ਫੈਸਲੇ ਲੈਣ, ਪੰਜਾਬ ਦੇ ਹਿਤੈਸ਼ੀ ਬਣਨ, ਪੰਜਾਬ ਲਈ ਕੰਮ ਕਰਨ, ਤਾਂ ਜੋ ਪੰਜਾਬ ਨੂੰ ਦੇਸ਼ ਭਰ ਦੇ ਵਿੱਚ ਹੀ ਨਹੀਂ ਬਲਕਿ ਦੁਨੀਆ ਦੇ ਵਿੱਚ ਮਜ਼ਬੂਤ ਕੀਤਾ ਜਾ ਸਕੇ, ਪੰਜਾਬ ਨੂੰ ਪ੍ਰਫੁੱਲਤ ਕੀਤਾ ਜਾ ਸਕੇ। ਚਲੋ, ਇਹਨਾਂ ਦੀ ਕਾਰਗੁਜ਼ਾਰੀ ਤਾਂ ਕੁਝ ਦਿਨਾਂ 'ਚ ਸਾਡੇ ਸਾਹਮਣੇ ਆ ਜਾਏਗੀ ਤੇ ਉਦੋਂ ਤੱਕ Punjabi Tribune ਤੁਹਾਡੇ ਤੱਕ ਸਾਰੇ ਹੀ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।